ਅਸੀਂ ਗਰਦੌਰੀ ਨਹੀਂ ਕਰਨੀ।
ना मैं इसको मार यार एक मुंडन मैं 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 थी अंकल भी आया खेत में गए मैं गई भी सेट होने तो किसाना ने आई उधर।
ये तो भाई सब तू काम कर बिट्टू भाई का सुनाई था चलो तो सभी आई गाड़ी में बहुत जीनियन था हमारा गाड़ी में।
दूध कितना पंडित जी मौके पे तैयार हम्म।
इसका है इसका आठ किलो।
जमा पक्का दूध दे देगी पंद्रह किलो।
पक्का जमा। ਦੇ ਦੀ ਖਾਲੀ ਹੁੰਦੀ ਹਜੇ ਸਵੇਰੇ ਤੋਂ ਖਾਲੀ ਹੋਏਗੀ।
ਕਹਿ ਦੇਣਾ ਸੂਈ 8 ਕਿਲੋ ਦੋ ਟਾਈਮ ਦਾ।
ਹਾਂ। ਫਿਰ ਖਾਲੀ ਹੁੰਦੀ ਹੈ ਥੋੜਾ ਇਤਨਾ ਦੁੱਧ ਕਮ 14 15 ਕਿਲੋ ਕੱਢੇਗੀ।
ਨਾ ਪੁੱਤ।
लोग उड़ा कहते हैं रेडू महंगी है सस्ती है माल मिलता है हैं?
ਹਾਂ, ਮਿਲਦੀ ਤਾਂ ਕੋਈ ਨਹੀਂ। ਆ ਇੱਕ YouTube ਤੇ ਚੱਲ ਰਿਹਾ, ਕੋਈ ਕਹਿੰਦਾ ਮੈਂ 20 ਲਿਆਇਆ, ਕੋਈ ਕਹਿੰਦਾ ਮੈਂ 15 ਲਿਆ, ਸਭ ਸਪਲਾਈ ਮਾਰਦੇ ਨੇ।
अपन खैर दिन दे अंडा पाँच छह में झोटियाँ मुश्किल बनी है।
6 ਝੋਟੀਆਂ ਮਸਾਂ ਮਿਲੀਆਂ, 6 ਮਿਲੀਆਂ, ਇੱਕ ਜੱਗੇ ਵਾਲੀ, ਪੰਜ ਆਪਣੀਆਂ।
हाँ। पर अपन ਲਈ ਤਾਂ ਚੰਗੀ ਹੈ ਰੇਡੂ ਢੂੰਡ ਮੇਰੀ।
ਹਾਂ ਲਾ ਚੰਗੀ ਲੈਣ ਦਾ ਫਾਇਦਾ, ਕੂੜ ਕਬਾੜ ਦਾ ਪੰਜਾਬ 'ਚ ਬਥੇਰਾ ਮਿਲ ਜੂ।
हाँ।
ਫਿਰ ਵਿੱਚੋਂ ਕਹਿ ਦਿੰਦੇ ਨੇ ਤੂੰ ਹਰਿਆਣਾ ਹਰਿਆਣਾ ਕਰੀ ਜਾਣਾ। ਬਾਈ ਨਹੀਂ, ਦੁੱਧ ਕੱਢਦੀਆਂ ਆਪਣੀਆਂ ਮੈਸਾਂ ਨਹੀਂ।
ਨਾ ਰੇਡੂ ਫਿਰ ਆਪਾਂ ਪਿਓਰ ਹਿਸਾਰ ਕੀ ਮੈਚ ਲਵਾਂ।
ਮੇਰੀ ਜਿਹਦੇ ਬਾਗੀ ਬਾਈ ਅਗਲਾ ਕਹਿੰਦਾ ਹੈ, ਜਿਹਦੇ ਜਾ ਰਹੀ ਹੈ ਅਗਲਾ ਕਹਿੰਦਾ ਹੈ, ਉਹਦੇ ਸੱਤ ਬਾਗੀਆਂ, 15 15 20 20 ਬਾਗੀਆਂ ਪੱਕੇ ਘਰ ਇਹਨੇ ਆਪਣੇ ਲਵੇ ਨਵੇਂ ਬੰਦੇ ਨੂੰ ਮੈਸ ਨੇ ਦਿੱਤੀ ਜਾਂਦੀ।
ये पहले तो वो अंबरसर का वो अंबरसर का मुंडा आया था ਸੱਤ ਵਿਕੇ ਕਿੰਨੀ ਸੋਹਣੀ ਮੈਸ ਕਹਿੰਦਾ।
ਲੋਕਾਂ ਯਾਰ ਹਾਥੀ ਯਾਰ ਆਪਦੀ ਚੱਲ ਜਾਂਦਾ, ਆਲੇ ਦੁਆਲੇ ਕੁੱਤੇ ਬਿੱਲੇ ਭੂ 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 ਐ ਕਰੀ ਜਾਂਦੇ ਨੇ, ਹਾਥੀ ਜਾਈ ਜਾਂਦਾ ਹੌਲੀ ਹੌਲੀ ਹੌਲੀ।
ਉਹਨੇ ਦਾ ਨਹੀਂ ਮਾਲ ਪੂਰਾ ਹੁੰਦਾ ਵਾ। ਹੂੰ। ਹੂੰ।
ਆਪਾਂ ਆਪਦੀ ਚੱਲ ਚੱਲ ਰਹੇ, ਕੁੱਤੇ ਬਿੱਲੇ ਭੌਂਕ ਭੌਂਕ ਕੇ ਆਪੇ ਖੜ ਖੁੜ ਜਾਂਦੇ ਨੇ। ਆਪਣਾ ਕੰਮ ਹੈ ਮਿਹਨਤ ਕਰਨਾ, ਕਮਾਈ ਕਰਨੀ, ਕੰਮ ਕਰਨਾ, ਲੋਕਾਂ ਨੂੰ ਚੰਗੀਆਂ ਚੀਜ਼ਾਂ ਦੇਣਾ। ਆਪਾਂ ਲੱਗ ਰਿਹਾ, ਕੁੱਤੇ ਬਿੱਲੇ ਭੌਂਕ ਭੌਂਕ ਆਪੇ ਖੜ ਜਾਣਗੇ। ਇਹ ਪੋਨਾ ਸੰਡੋਲ ਜੀ ਨੇ, ਪੂਜਾ ਜੀ।